ਤੇ ਹਾਈ ਕੋਰਟ ਨੂੰ ਲੱਗਿਆ ਕਿ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਹੋ ਰਿਹਾ, ਤਾਂ ਉਹਨਾਂ ਨੇ ਜਿਹੜਾ ਕੇਸ ਆ ਉਹ CBI ਦੇ ਹਵਾਲੇ ਕਰ ਦਿੱਤਾ। ਆਖਰ 5 ਮਹੀਨਿਆਂ ਬਾਅਦ ਅੱਜ ਖੁੱਡ ਚੋਂ ਬਾਹਰ ਨਿਕਲ ਆਏ। ਤਾਂ ਲੋਕ ਕਹਿੰਦੇ ਸੀ, ਕੋਈ ਕਹਿੰਦਾ ਸੀ ਕਿੱਧਰ ਫਰਾਰ ਹੋ ਗਏ, ਕੋਈ ਕਹਿੰਦਾ ਸੀ ਕਿਸੇ ਦੇਸ਼ ਭੱਜ ਗਏ, ਪਰ ਹੁਣ ਦੇਸ਼ ਭੱਜ ਜੋਗੇ ਵੀ ਨਹੀਂ ਰਹੇ, ਕਿਉਂਕਿ ਜਦੋਂ ਸਿਆਣੇ ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਵੇਗੀ। ਇਹ ਸਹੀ ਤੇ ਸੱਚ ਸਾਬਤ ਆ ਕਿ ਜਿਹੜੀ ਬੱਕਰੇ ਦੀ ਮਾਂ ਹੁੰਦੀ ਆ, ਉਹ ਆਪਣੇ ਬੱਚੇ ਲਈ ਕਹਿੰਦੇ ਬੜੀਆਂ ਦੁਆਵਾਂ ਕਰਦੀ ਆ, ਕਿਉਂਕਿ ਲੋਕਾਂ ਨੂੰ ਇੰਜ ਹੁੰਦਾ ਕਿ ਇਹ ਤਾਂ ਜਾਨਵਰ ਆ, ਇਹ ਤਾਂ ਪਸ਼ੂ ਆ ਜਾਂ ਇਹ ਪੰਛੀ ਆ ਕਿ ਇਹਨਾਂ ਨੂੰ ਪਤਾ ਨਹੀਂ, ਪਰ ਇੱਕ ਮਾਂ ਦੀ ਮਮਤਾ ਜਿਹੜੀ ਹੁੰਦੀ ਆ, ਉਹ ਮਾਂ ਹੀ ਜਾਣਦੀ ਹੁੰਦੀ ਆ, ਸਭ ਕੁਝ ਪਤਾ ਹੁੰਦਾ ਗਾ। ਤੇ ਆਖਰ ਪਰ ਉਹ ਜਿਹੜਾ ਕਿ ਉਹਦਾ ਪੁੱਤ ਹੁੰਦਾ, ਉਹ ਕਸਾਈਆਂ ਵੱਲੋਂ ਵੱਢਿਆ ਹੀ ਜਾਂਦਾ। ਹੁਣ ਵੱਡੀ ਖਬਰ ਜੁੜੀ ਆ। ਖਬਰ ਕੀ ਆ, ਉਹ ਤੁਹਾਨੂੰ ਦੱਸ ਦਿੰਦੇ ਆ। ਪੂਰੀ ਖਬਰ ਸੁਣਨਾ ਤੇ ਨਾਲ ਹੀ ਜਿਹੜਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਆ, ਤੇ ਨਾਲ ਕਮੈਂਟ ਜਰੂਰ ਕਰਿਓ। ਸ਼ੇਅਰ ਬੇਸ਼ੱਕ ਨਾ ਕਰਿਓ, ਪਰ ਕਮੈਂਟ ਜਰੂਰ ਕਰ ਦਿਓ। ਜੇਕਰ ਤੁਹਾਨੂੰ ਲੱਗਿਆ ਕਿ ਸ਼ੇਅਰ ਕਰਨ ਵਾਲੀ ਆ ਤਾਂ ਵੀਡੀਓ ਸ਼ੇਅਰ ਜਰੂਰ ਕਰ ਦਿਓ। ਗੱਲ ਕਰਦੇ ਹਾਂ ਆਪਾਂ ਪੁਸ਼ਪਿੰਦਰ ਸਿੰਘ ਕਰਨਲ ਬਾਠ, ਜੋ ਕਿ 5 ਮਹੀਨੇ ਹੋ ਗਏ ਆ, ਜੋ ਅੱਜ ਜਿਹੜਾ ਆਪਾਂ ਕਹਿ ਦਈਏ ਕਿ ਰੌਲਾ, ਇੱਕ ਰੌਲਾ ਕਹਿ ਦਈਏ ਜਾਂ ਆਪਾਂ ਇਹ ਕਹਿ ਦਈਏ ਕਿ ਇੱਕ ਜਿਹੜਾ ਕਾਂਡ ਆ ਜੋ ਪੁਲਿਸ ਵੱਲੋਂ ਕੀਤਾ ਗਿਆ, ਉਹ ਅਜੇ ਤੱਕ ਨੇਪਰੇ ਨਹੀਂ ਚੜ੍ਹਿਆ। ਪੰਜਾਬ ਸਰਕਾਰ ਸਿੱਟ ਬਣਾਉਂਦੀ ਆ ਤੇ ਉਹ ਕਰਨਲ ਪਰਿਵਾਰ ਆ ਜਿਹੜਾ ਉਸ ਨੂੰ ਨਹੀਂ ਮੰਨਦਾ, ਤੇ ਫਿਰ ਧਰਨੇ ਮੁਜ਼ਾਹਰੇ ਹੁੰਦੇ ਆ, ਲੱਗਦੇ ਆ ਕਿ ਉਹਨਾਂ ਪੁਲਿਸ ਵਾਲਿਆਂ ਨੂੰ ਫੜਿਆ ਜਾਵੇ। ਚਾਰ ਇੰਸਪੈਕਟਰ ਤੇ ਅੱਠ ਮੁਲਾਜ਼ਮ ਹੋਰ ਆ, ਜਿਨ੍ਹਾਂ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਕੁੱਟਿਆ। ਤੇ ਉਸ ਤੋਂ ਬਾਅਦ ਜਿਹੜਾ ਕਿ ਮੁੱਖ ਮੰਤਰੀ ਕੋਲ ਵੀ ਸਮਾਂ ਮਿਲਦਾ, ਉੱਥੋਂ ਵੀ ਜਿਹੜਾ ਕੋਈ ਹੱਲ ਨਹੀਂ ਨਿਕਲਦਾ। ਆਖਰ ਫਿਰ ਪਰਿਵਾਰ ਹਾਈ ਕੋਰਟ ਵਿੱਚ ਜਾਂਦਾ। ਹਾਈ ਕੋਰਟ ਤੋਂ ਬਾਅਦ ਜਿਹੜੀ ਇੱਕ ਸਿੱਟ ਬਣਦੀ ਹੈ ਚੰਡੀਗੜ੍ਹ ਪੁਲਿਸ ਦੀ, ਉੱਥੋਂ ਵੀ ਕੋਈ ਰਿਜ਼ਲਟ ਨਹੀਂ ਨਿਕਲਦਾ। ਸਗੋਂ ਜਿਹੜੀ ਕਿ ਉਹ ਚੰਡੀਗੜ੍ਹ ਪੁਲਿਸ ਆ, ਹਾਈ ਕੋਰਟ ਕਹਿੰਦੀ ਹੈ ਕਿ ਤੁਸੀਂ 307 ਦੀ ਜਿਹੜੀ ਧਾਰਾ ਉਹ ਕਿਵੇਂ ਹਟਾ ਸਕਦੇ ਹੋ? ਤੇ ਹਾਈ ਕੋਰਟ ਨੂੰ ਲੱਗਿਆ ਕਿ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਹੋ ਰਿਹਾ, ਤਾਂ ਉਹਨਾਂ ਨੇ ਜਿਹੜਾ ਕੇਸ ਆ ਉਹ CBI ਦੇ ਹਵਾਲੇ ਕਰ ਦਿੱਤਾ। ਤੇ ਹੁਣ ਜਿਹੜੇ ਚਾਰੇ ਇੰਸਪੈਕਟਰ ਆ, ਜਿਵੇਂ ਖੁੱਡਾਂ ਵਿੱਚ, ਚੂਹੇ ਦੀ ਖੁੱਡ ਵਿੱਚ ਆਪਾਂ ਪਾਣੀ ਪਾ ਦਈਏ ਤਾਂ ਉਹ ਯਰਕ ਦੇਣੇ ਬਾਹਰ ਨਿਕਲ ਆਉਂਦਾ। ਪਹਿਲਾਂ ਉਹਨੂੰ ਲੱਗਿਆ ਕਿ ਸਾਡੀ ਪਿੱਠ ਤੇ SSP ਖੜ੍ਹਾ, DGP ਖੜ੍ਹਾ, ADGP ਖੜ੍ਹਾ ਜਾਂ ਪੰਜਾਬ ਸਰਕਾਰ ਖੜ੍ਹੀ ਆ, ਕਿ ਸਾਡਾ ਕੋਈ ਨਹੀਂ ਵਿਗਾੜ ਸਕਦਾ, ਕਿਉਂਕਿ ਸਟਾਰਾਂ ਦਾ ਨਸ਼ਾ ਹੁੰਦਾ ਜਿਹੜਾ, ਤੇ ਦੂਸਰਾ ਨਸ਼ਾ ਜਿਹੜਾ 10-10, 20-20 ਲੱਖ ਦਾ ਸੀ ਕਿ ਉਹ ਮੁੰਡੇ ਨੂੰ ਮਾਰ ਕੇ ਆਏ ਸੀ, ਜਸਪ੍ਰੀਤ ਸਿੰਘ ਦਾ ਫੇਕ ਐਨਕਾਊਂਟਰ ਕਰਕੇ ਆਏ ਸੀ, ਉਹਦਾ ਨਸ਼ਾ ਤੇ ਫਿਰ ਫਤੂਰ ਕਿ ਅਸੀਂ ਖਾਕੀ ਪਾਈ ਹੋਈ ਆ ਵਰਦੀ ਸਾਡੇ, ਕਿ ਸਾਨੂੰ ਕੌਣ ਰੋਕਣ ਵਾਲਾ ਤੇ ਸਾਨੂੰ ਕਿਹੜਾ ਹੈਗਾ ਕਿ ਮਾਮਲਾ ਹਾਈ ਕੋਰਟ ਤੱਕ ਪਹੁੰਚ ਜਾਵੇਗਾ, ਨਹੀਂ ਪਤਾ ਸੀ ਉਹਨਾਂ ਨੂੰ। ਆਖਰ 5 ਮਹੀਨਿਆਂ ਬਾਅਦ ਅੱਜ ਖੁੱਡ ਚੋਂ ਬਾਹਰ ਨਿਕਲ ਆਏ ਤਾਂ ਲੋਕ ਕਹਿੰਦੇ ਸੀ, ਕੋਈ ਕਹਿੰਦਾ ਸੀ ਕਿੱਧਰ ਫਰਾਰ ਹੋ ਗਏ, ਕੋਈ ਕਹਿੰਦਾ ਸੀ ਕਿਸੇ ਦੇਸ਼ ਭੱਜ ਗਏ, ਪਰ ਹੁਣ ਦੇਸ਼ ਭੱਜ ਜੋਗੇ ਵੀ ਨਹੀਂ ਰਹੇ, ਕਿਉਂਕਿ ਜਦੋਂ CBI ਦੇ ਹਵਾਲੇ ਕੇਸ ਵਗ ਜਾਂਦਾ ਤਾਂ ਉਹ ਨੋਟਿਸ ਜਾਰੀ ਕਰ ਦਿੰਦਾ, ਲੁੱਕ ਨੋਟਿਸ ਹੁੰਦਾ ਗਾ ਕਿ ਜਿਹੜਾ ਬਾਹਰ ਬੰਦਾ ਨਾ ਭੱਜ ਸਕੇ। ਤੇ ਹੁਣ ਦੱਸਦੇ ਆ ਕਿ ਜਿਨ੍ਹਾਂ ਦੇ ਵਿੱਚੋਂ SHO Harjinder Singh ਤੇ ਸਮਿੰਦਰ ਸਿੰਘ, ਜਿਨ੍ਹਾਂ ਦੀ ਡਿਊਟੀ ਸੀ ਸੰਗਰੂਰ ਆ, ਉਹਨਾਂ ਨੇ ਜਿਹੜੀ ਆਪਣੀ ਜੁਆਇਨ ਕਰ ਲਈ ਆ, ਪੁਲਿਸ ਲਾਈਨ ਦੇ ਵਿੱਚ ਹਾਜ਼ਰੀ ਜਾ ਕੇ ਲਵਾਏ ਆਏ। ਤੇ ਤੀਸਰਾ ਸੀ ਹੈਰੀ ਸਿੰਘ ਬੋਪਾਰਾਏ, ਜਿਸ ਦੀ ਡਿਊਟੀ ਸੀ ਮਲੇਰਕੋਟਲੇ, ਉਹਨੇ ਵੀ ਹਾਜ਼ਰੀ ਲਵਾਤੀ। ਤੇ ਚੌਥਾ ਸੀ ਜਿਹੜਾ ਰੌਣੀ ਸਿੰਘ ਆ, ਜਿਹਦਾ ਕਿ ਬਰਨਾਲੇ ਜਾ ਕੇ ਉਹਨੇ ਵੀ ਆਪਣੀ ਅੱਜ ਹਾਜ਼ਰੀ ਲਵਾ ਦਿੱਤੀ। ਜਾਣੀ ਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਰਾਹ ਕੋਈ ਨਹੀਂ ਲੱਭਦਾ ਸਾਨੂੰ, ਨਾ ਭੱਜਣ ਨੂੰ ਲੱਭਦਾ ਗਾ ਤੇ ਨਾ ਹੀ ਸਾਡਾ ਖਹਿੜਾ ਛੁੱਟਣ ਵਾਲਾ ਗਾ, ਕਿਉਂਕਿ ਜਦੋਂ CBI ਕੋਲ ਜਾਂਦਾ ਕੇਸ ਆ ਤੇ ਫਿਰ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖ ਦਿੰਦਾ। ਤੇ ਹੁਣ ਜਿੱਥੇ ਇਹਨਾਂ ਚਾਰੇ ਇੰਸਪੈਕਟਰਾਂ ਦੀ ਨੌਕਰੀ ਜਾਵੇਗੀ ਤੇ ਉੱਥੇ SSP, DGP ਜਾਂ DIG ਤੱਕ ਜਿਹੜਾ ਇਹ ਗੱਜ ਡਿੱਗ ਸਕਦੀ ਆ। ਅਜੇ ਹੋਰ ਪਤਾ ਨਹੀਂ ਕਿੰਨੇ ਕਿੰਨੇ ਵਿੱਚ ਫਸਣਗੇ। ਇਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, CBI ਜਦੋਂ ਇਨਕੁਆਇਰੀ ਖੋਲ੍ਹਦੀ ਆ। ਹੁਣ ਤੁਸੀਂ ਵੇਖਿਆ ਹੈਗਾ ਕੱਲ੍ਹ ਜਿਹੜੇ ਕਿ 1993 ਦੇ ਵਿੱਚ ਜਿਹੜੇ ਪੁਲਿਸ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਮਾਰ ਦਿੱਤਾ ਸੀ, ਕਹਿ ਦਿੱਤਾ ਸੀ ਖਾੜਕੂ ਅਸੀਂ ਮਾਰ ਦਿੱਤੇ ਆ, ਤੇ ਮੁਕਾਬਲਾ ਹੋ ਗਿਆ ਤੇ ਪਤਾ ਲੱਗਿਆ ਕਿ ਉਹ ਖੁਦ ਹੀ ਦੂਜੇ ਥਾਣੇਦਾਰ ਨੇ ਦੂਸਰੇ ਥਾਣੇ ਦੇ ਵਿੱਚੋਂ ਚੱਕ ਕੇ ਜਿਹੜਾ ਨੌਜਵਾਨ, ਸਿੱਖ ਨੌਜਵਾਨ ਸੀ, ਉਹ ਦਾੜ੍ਹੀ ਕੇਸ ਰੱਖੇ ਹੋਏ ਸੀ, ਉਹ ਮਾਰ ਦਿੱਤੇ ਸੀ, ਜਿਹੜਾ ਕਿ 11 ਸਾਲ ਦੀ ਸਜ਼ਾ ਹੋਈ ਆ ਤੇ 50,000 ਰੁਪਇਆ ਜੁਰਮਾਨਾ ਹੋਇਆ। ਹੁਣ ਇਸੇ ਕੇਸ ਦੇ ਵਿੱਚ ਜਿਹੜਾ ਕਿ NRI ਮੁੰਡਾ ਗਾ ਜਸਪ੍ਰੀਤ ਸਿੰਘ ਆ, ਕੈਨੇਡਾ ਤੋਂ ਆਉਂਦਾ ਤੇ ਇੱਕ ਕਿਹਾ ਜਾਂਦਾ ਬੱਚਾ ਕਿਡਨੈਪ ਹੁੰਦਾ ਗਾ, ਜਿਹੜਾ ਕਿ ਦੌਧਰ ਦੇ ਵਿੱਚ ਸਾਰਾ ਕਾਂਡ ਵਾਪਰਦਾ ਗਾ। ਉਹ ਕਾਂਡ ਵਾਪਰਨ ਤੋਂ ਬਾਅਦ ਜਿਹੜਾ ਕਿ ਪੁਲਿਸ ਕਹਿੰਦੀ ਹੈ ਕਿ ਅਸੀਂ ਭਾਈ ਐਨਕਾਊਂਟਰ ਕਰ ਦਿੱਤਾ ਜਸਪ੍ਰੀਤ ਸਿੰਘ ਦਾ ਤੇ ਦੋ ਜਾਣੇ ਫੜ ਲਏ, ਪਰ ਉੱਥੋਂ ਦੇ ਲੋਕਾਂ ਦਾ ਕਹਿਣਾ ਇਹ ਆ ਕਿ ਇਹਨਾਂ ਨੇ ਫੇਕ ਐਨਕਾਊਂਟਰ ਕੀਤਾ। ਜਸਪ੍ਰੀਤ ਸਿੰਘ ਨੇ ਹੱਥ ਖੜ੍ਹੇ ਕਰਕੇ ਜਿਹੜਾ ਉਹ ਬਾਹਰ ਆ ਗਏ ਸੀ, ਹੱਥ ਖੜ੍ਹੇ ਕਰ ਦਿੱਤੇ ਸੀ। ਇਹਨਾਂ ਨੇ ਇੱਕ ਸਮਾਧ ਤੇ ਲਿਜਾ ਕੇ ਜਿਹੜਾ ਉਹਨੂੰ ਘੰਟੇ 2 ਘੰਟਿਆਂ ਬਾਅਦ ਜਿਹੜੀਆਂ ਉਹਦੇ ਸੱਤ ਗੋਲੀਆਂ ਮਾਰੀਆਂ ਗਈਆਂ, ਤਿੰਨ ਗੋਲੀਆਂ ਜਿਹੜੀਆਂ ਨੇੜਿਓਂ ਮਾਰੀਆਂ ਗਈਆਂ। ਤੇ ਅੱਜ ਪਰਿਵਾਰ ਦੇ ਉੱਤੇ ਇੰਨਾ ਦਬਾਅ ਜ਼ਿਆਦੇ ਆ ਕਿ ਉਸ ਪਰਿਵਾਰ ਨੇ ਬੇਸ਼ੱਕ ਆਪਣੀ ਫਾਈਲ ਆ ਜਿਹੜੀ ਉਹ ਇੱਕ ਦਿਨ ਪਹਿਲਾਂ ਸੁਣਵਾਈ ਤੋਂ ਵਾਪਸ ਲੈ ਲਈ ਆ, ਤੇ ਉਹ ਪਰਿਵਾਰ ਕਹਿੰਦੇ ਭੱਜਿਆ ਹੋਇਆ ਗਾ। ਇੰਨਾ ਜਿਹੜਾ ਡਰ ਆ ਪੁਲਿਸ ਦਾ, ਉਹਨਾਂ ਨੂੰ ਜਿਹੜਾ ਸਤਾ ਰਿਹਾ ਗਾ। ਸਾਰਾ ਜਾਣੀ ਕਿ ਘਰ ਉਜਾੜ ਦਿੱਤਾ ਉਸ ਨੌਜਵਾਨ ਦੇ ਪਰਿਵਾਰ ਦਾ। ਹੁਣ ਪੁਲਿਸ ਵਾਲਿਆਂ ਨੂੰ ਇੰਜ ਲੱਗਦਾ ਕਿ ਸਾਡੇ ਉੱਪਰ ਹੁਣ ਜਿਹੜੀ ਕਾਰਵਾਈ ਆ ਉਹ ਤੇ ਹੋਣੀ ਹੋਣੀ ਆ। ਤੇ ਮੈਂ ਜਿਹੜਾ ਪਹਿਲਾਂ ਸ਼ੁਰੂ 'ਚ ਕੀਤਾ ਸੀ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਵੇਗੀ। 5 ਮਹੀਨੇ ਇਹਨਾਂ ਨੇ ਕੱਢੇ ਆ, 5 ਮਹੀਨੇ ਲੱਗਿਆ ਇਹਨਾਂ ਨੂੰ ਕਿ ਸਾਨੂੰ ਪੰਜਾਬ ਪੁਲਿਸ ਨਹੀਂ ਕੁਝ ਕਰ ਸਕੀ, ਸਾਡੀ ਪੰਜਾਬ ਸਰਕਾਰ ਨਹੀਂ ਕਰ ਸਕੀ, ਸਾਡੀ ਪਿੱਠ ਤੇ ਖੜ੍ਹੀ ਆ, ਸਾਡੀ ਚੰਡੀਗੜ੍ਹ ਨਹੀਂ ਪੁਲਿਸ ਕਰ ਸਕੀ, ਵੀ ਹਾਈ ਕੋਰਟ ਦੇ ਵਿੱਚ ਮਾਮਲਾ ਜਿਹੜਾ ਲਟਕ ਕੇ ਰਹਿ ਜਾਏਗਾ ਤੇ ਆਖਰ ਸਾਡੇ ਨਾਲ ਪਰਿਵਾਰ ਜਿਹੜਾ ਰਾਜ਼ੀਨਾਮਾ ਕਰੇਗਾ। ਜਦੋਂ ਤੁਹਾਡੇ ਨਾਲ ਰਾਜ਼ੀਨਾਮਾ ਕਰਨਾ ਸੀ ਪਰਿਵਾਰ ਨੇ, ਜੇ ਤੁਸੀਂ ਉਸੇ ਵਕਤ ਕਰ ਲੈਂਦੇ ਤਾਂ ਠੀਕ ਸੀ, ਪਰ ਤੁਹਾਡੇ ਨਸ਼ੇ ਦਾ ਫਤੂਰ ਇੰਨਾ ਚੜ੍ਹਿਆ ਹੋਇਆ ਸੀ, ਕਿਉਂਕਿ ਤੁਸੀਂ ਕਿਹਾ ਕਰਨਲ ਪੁਸ਼ਪਿੰਦਰ ਬਾਠ ਨੂੰ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ, ਤੂੰ ਆਪਣਾ ਜਿਹੜਾ I card ਆ, ਜੇ ਬਚ ਗਿਆ ਤਾਂ ਫੇਰ ਹੀ ਸਵੇਰੇ ਲੈ ਕੇ ਜਾਏਗਾ। ਉਹਨੇ ਦੱਸਿਆ ਕਿ ਮੈਂ ਜਿਹੜਾ ਫੌਜ ਦੇ ਵਿੱਚ, ਇੰਡੀਅਨ ਆਰਮੀ ਦੇ ਵਿੱਚ ਕਰਨਲ ਆ, ਕਿ ਮੇਰੀ ਦਿੱਲੀ ਡਿਊਟੀ ਆ, ਪਰ ਕਹਿੰਦੇ ਨਹੀਂ ਮੰਨੇ। ਬੜਾ ਇਹਨਾਂ ਜਿਹੜੇ ਚਾਰ ਇੰਸਪੈਕਟਰ ਤੇ ਅੱਠ ਹੋਰ ਮੁਲਾਜ਼ਮ, 12 ਜਣਿਆਂ ਨੇ ਜਿਹੜਾ ਫੜ ਕੇ ਜਿਹੜਾ ਬੁਰੀ ਤਰ੍ਹਾਂ ਪੁਸ਼ਪਿੰਦਰ ਸਿੰਘ ਕਰਨਲ ਬਾਠ ਤੇ ਉਹਦੇ ਪੁੱਤਰ ਅੰਗਦ ਬਾਠ ਨੂੰ ਕੁੱਟਿਆ। ਆਖਰ ਫਿਰ ਉਹ ਕੇਸ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਤੇ ਉਹਨਾਂ ਦਾ ਜਿਹੜਾ ਇੱਕ ਰਿਸ਼ਤੇਦਾਰ ਆ ਢਿੱਲੋਂ, ਉਹਨਾਂ ਨੇ ਬੜੀ ਥਾਈਂ ਗੁਹਾਰ ਲਾਈ, ਕਦੇ ਰਾਜਨਾਥ ਸਿੰਘ ਕੋਲ ਗਏ, ਪੰਜਾਬ ਦੇ ਗਵਰਨਰ ਕੋਲੇ ਦੋ ਵਾਰੀ ਉੱਥੇ ਜਾ ਕੇ ਆਏ, ਜਿਹੜਾ ਕਿ ਕਦੇ DGP ਨੂੰ ਮਿਲਿਆ, ਕਦੇ SSP ਨੂੰ ਮਿਲਦੇ, ਕਦੇ DC ਨੂੰ ਮਿਲਦੇ, ਪਰ ਕਿਤੋਂ ਉਹਨਾਂ ਨੂੰ ਰਾਹ ਨਹੀਂ ਲੱਭਿਆ। ਤੇ ਆਖਰ ਉਹ ਪਹਿਲੇ ਦਿਨ ਤੋਂ ਹੀ ਜਿਹੜਾ CBI ਦੀ ਇਨਕੁਆਇਰੀ ਮੰਗਦੇ ਸੀ ਕਿ ਭਾਈ ਜੇਕਰ ਸਾਡੇ ਬੰਦੇ ਵਿੱਚ ਕਸੂਰ ਹੋਇਆ ਤਾਂ ਇਹਨੂੰ ਸਜ਼ਾ ਮਿਲ ਜਾਊਗੀ, ਜੇਕਰ ਇਹਨਾਂ ਪੁਲਿਸ ਅਫਸਰਾਂ ਦੋਸ਼ੀ ਹੋਏ ਤਾਂ ਇਹਨਾਂ ਨੂੰ ਸਜ਼ਾ ਬਣਦੀ ਜਿਹੜੀ ਜ਼ਰੂਰ ਦਿੱਤੀ ਜਾਵੇ।
ਹੁਣ ਲੱਗ ਰਿਹਾ ਕਿ ਚਾਰੇ ਇੰਸਪੈਕਟਰਾਂ ਦੀ ਨੌਕਰੀ ਜਾਊਗੀ। ਜਿਹੜੇ ਜਿਹੜੇ ਸਟਾਰਾਂ ਦੀ ਇਹ ਗੱਲ ਕਰਦੇ ਸੀ ਕਿ ਸਾਡੇ ਸਟਾਰ ਆ, ਅਸੀਂ DSP ਬਣਾਂਗੇ, ਸਾਡੀ 10, 20-20 ਲੱਖ ਰੁਪਈਆ ਲਵਾਂਗੇ, ਉਹ 20-20 ਲੱਖ ਰੁਪਈਆ ਵੀ ਗਿਆ ਤੇ ਜਿਹੜਾ ਸਟਾਰਾਂ ਦੀ ਗਿਣਤੀ ਆ ਉਹ ਵੀ ਹੁਣ ਘਟਣੀ ਸ਼ੁਰੂ ਹੋ ਜੂਗੀ। ਹੰਕਾਰ ਬੜੀ ਮਾੜੀ ਭੈੜੀ ਚੀਜ਼ ਹੁੰਦੀ ਆ। ਹੰਕਾਰ ਦੇ ਨਸ਼ੇ ਦੇ ਵਿੱਚ ਫਤੂਰ ਚੜ੍ਹਿਆ ਹੋਇਆ ਸੀ ਖਾਕੀ ਵਰਦੀ ਦਾ ਕਿ 12 ਤੇ 13 ਦੀ ਜਿਹੜੀ ਰਾਤ ਦੱਸੀ ਜਾ ਰਹੀ ਆ, ਉਹ ਕਰਨਲ ਪਰਿਵਾਰ ਨੂੰ ਕੁੱਟਿਆ ਇੰਨੀ ਬੇਰਹਿਮੀ ਦੇ ਨਾਲ, ਸਿਰਫ ਇੱਕ ਕਹਿੰਦੇ ਪਾਰਕਿੰਗ ਨੂੰ ਲੈ ਕੇ ਗੱਡੀ। ਇਹ ਕਿੱਡੀ ਕੁ ਖਾਸ ਗੱਲ ਸੀ? ਤੁਸੀਂ ਵੀ ਪੰਜਾਬ ਦੇ ਵਾਸੀ ਹੋ, ਉਹ ਫੌਜ ਦੇ ਵਿੱਚ ਕਰਨਲ ਆ, ਤੁਸੀਂ ਵੀ, ਤੁਹਾਡੇ ਵੀ ਚਲੋ ਰੈਂਕ ਵਧੇ ਆ, ਪਰ ਤੁਹਾਨੂੰ ਇਹ ਫਤੂਰ ਸੀ ਕਿ ਅਸੀਂ ਮੁੰਡੇ ਦਾ ਐਨਕਾਊਂਟਰ ਕਰਕੇ ਆਏ ਆ, ਤੁਸੀਂ ਡੱਕੇ ਹੋਇਆਂ ਨੇ। ਉੱਥੇ ਕਰਨਲ ਪਰਿਵਾਰ ਨੂੰ ਜਿਹੜਾ ਕਰਨਲ ਤੇ ਉਹਦੇ ਪੁੱਤ ਨੂੰ ਢਾਹ ਲਿਆ ਬੱਕਰੇ ਵਾਂਗ ਆ। ਹੁਣ ਤੁਹਾਡੀਆਂ ਜਿਹੜੀਆਂ ਚੀਕਾਂ ਨੇ ਉਹ ਪੈਂਦੀਆਂ, ਤੁਸੀਂ ਵੇਖ ਲਿਓ ਜਦੋਂ CBI inquiry ਕਰੂਗੀ। ਪਹਿਲਾਂ ਤਾਂ ਤੁਸੀਂ ਭਾਲ ਨਹੀਂ ਥਿਆਉਂਦੇ ਸੀ, 5 ਮਹੀਨਿਆਂ ਤੋਂ ਇਹ ਨਹੀਂ ਪਤਾ ਸੀ ਲੋਕਾਂ ਨੂੰ ਕਿ ਤੁਸੀਂ ਰਹਿ ਕਿੱਥੇ ਰਹੇ ਹੋ, ਪਟਿਆਲਿਓਂ, ਪੰਜਾਬ ਚੋਂ ਜਾਂ ਇੰਡੀਆ ਦੇ ਕਿਸੇ ਹੋਰ ਸਟੇਟ ਦੇ ਵਿੱਚੋਂ ਆ, ਜਾਂ UK 'ਚ ਜਾਂ ਕੈਨੇਡਾ ਦੇ ਵਿੱਚ ਭੱਜ ਗਏ ਹੋ। ਤੇ ਹੁਣ ਭਾਈ CBI ਤੁਹਾਨੂੰ ਬੁਲਾਵੇਗੀ, ਉਹ ਕਹੇਗੀ ਕਿ ਇਸ ਦਿਨ ਤੁਹਾਨੂੰ ਆਉਣਾ ਪਵੇਗਾ। ਤੁਸੀਂ ਨੰਗੇ ਪੈਰ ਕਿਹੜਾ ਨਾ ਭੱਜੋਗੇ, ਤੁਹਾਨੂੰ ਜਾਣਾ ਪਊਗਾ। ਇਹ ਨਹੀਂ ਕਿ ਚੰਡੀਗੜ੍ਹ ਪੁਲਿਸ ਦੀ ਇਨਕੁਆਰੀ ਹੈ, CBI ਦੀ ਇਨਕੁਆਰੀ ਆ। ਫਿਰ ਵੇਖਦੇ ਆ ਤੁਹਾਡੇ ਜਿਹੜਾ ਥੌਲਾ ਗਾ ਜਿਹੜਾ ਉਹ CBI ਪਾਊਗੀ ਤੇ ਕੀ ਮੰਤਰ ਪੜ੍ਹੂਗੀ, ਤੇ ਜਿਹੜੇ ਤੁਸੀਂ ਚਾਰ ਤਾਂ ਉਹਨਾਂ ਨੇ ਫਸਣਾ ਹੀ ਫਸਣਾ। ਐ ਨਹੀਂ ਪਤਾ ਇੱਥੇ SSP Nanak Singh ਆ ਜਾਂ DGP, ADGP ਤੱਕ ਜਿਹੜਾ ਰੈਂਕ ਦੇ ਅਧਿਕਾਰੀ ਆ ਉਹ ਫਸ ਸਕਣ, ਕਿਉਂਕਿ ਆਪਾਂ ਪਹਿਲਾਂ ਦੇਖਿਆ ਹੈਗਾ ਜਦੋਂ ਨਰਿੰਦਰ ਮੋਦੀ ਆਇਆ ਹੈਗਾ ਪ੍ਰਧਾਨ ਮੰਤਰੀ ਆਪਣੇ ਦੇਸ਼ ਦੇ ਵਿੱਚ ਆ, ਜਿਹੜਾ ਉਹਦੀ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਸਵਾਲ ਚੁੱਕੇ ਗਏ ਸੀ, ਉਹਦੇ ਵੱਡੇ ਵੱਡੇ ਅਧਿਕਾਰੀਆਂ ਤੇ ਜਿਹੜਾ ਉਹਨਾਂ ਤੇ ਗੱਜ ਡਿੱਗੀ ਸੀ, ਛੋਟੇ ਜਿਹੜੇ ਬਚ ਜਾਂਦੇ ਆ। ਇਸ ਕਰਕੇ ਜਿਹੜੀ ਇਹ ਕਾਰਵਾਈ ਹੋਣੀ ਆ ਬੜੀ ਨਿਰਪੱਖ ਹੋਣੀ ਆ। ਤੇ ਇਹਨਾਂ ਜਿਹੜਾ ਚਾਰੇ ਇੰਸਪੈਕਟਰਾਂ ਦਾ ਨਾਮ ਤੁਹਾਨੂੰ ਮੈਂ ਦੱਸਿਆ ਗਾ, ਰੌਣੀ ਸਿੰਘ ਆ, ਹੈਰੀ ਬੋਪਾਰਾਏ ਆ, ਹਰਜਿੰਦਰ ਸਿੰਘ ਆ ਤੇ ਸਮਿੰਦਰ ਸਿੰਘ ਆ। ਤੇ ਜਿਹੜੇ ਕਿ ਇਹ ਕਰਨਲ ਪਰਿਵਾਰ ਦੀ ਜਸਵਿੰਦਰ ਕੌਰ ਪਤਨੀ ਜਿਹੜੀ ਪੁਸ਼ਪਿੰਦਰ ਸਿੰਘ ਕਰਨਲ ਦੀ, ਬੜੇ ਇਹਨਾਂ ਨੇ ਹਾੜੇ ਕੱਢੇ। ਜੇਕਰ ਉਹਨਾਂ ਦੇ ਕੋਲ ਉਦੋਂ ਘਰ ਵਗ ਜਾਂਦੇ ਜਾਂ ਪੰਜਾਬ ਪੁਲਿਸ ਜਾਂ ਵੱਡੇ ਅਫਸਰ ਆ, ਉਹਨਾਂ ਦੇ ਘਰ ਜਾ ਕੇ ਮਾਫੀ ਮੰਗ ਲੈਂਦੇ, ਹੋ ਸਕਦਾ ਖਹਿੜਾ ਛੁੱਟ ਸਕਦਾ ਸੀ। ਪਰ ਹੁਣ ਜਿਹੜਾ ਜਾਲ ਆ, ਇਹ ਜਾਲ ਐਸਾ ਗਾ ਕਿ ਇਹਦੇ ਵਿੱਚ ਜਿਹੜੀ ਵੀ ਮੱਛੀ ਫਸ ਗਈ, ਉਹ ਬਾਹਰ ਨਹੀਂ ਨਿਕਲੇਗੀ, ਉਹ ਫਿਰ ਤੜਫੂਗੀ ਜ਼ਰੂਰ ਆ। ਫਿਰ ਤੜਫ ਕੇ ਕਿੱਥੇ ਜਾਂਦੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਨਾਲ ਆਪਣੇ ਕਮੈਂਟ ਜ਼ਰੂਰ ਲਿਖਣੇ। ਕਮੈਂਟ ਦੇ ਨਾਲ ਨਾਲ ਜਿਹੜਾ ਕਿ ਲਾਇਕ ਦਾ ਬਟਨ ਵੀ ਉਹ ਵੀ ਨੱਪ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।